ਅਲੱਗ ਅਲੱਗ ਕਰ ਲਾ।
ਇਹ ਲਾਸਟ ਦੱਸ।
ਕੋੜੇ ਵਾਲੀ ਵੱਖਰੀ ਤੇ ਉਹ।
ਇਹ ਕਿਹੜੀ ਕੰਟਰੀ। ਸਾਥੀਓ ਨਮਸਕਾਰ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਤੁਹਾਡੇ ਵਿੱਚ ਕਾਫੀ ਦਿਨਾਂ ਬਾਅਦ ਲਾਈਵ ਹੋ ਕੇ ਆਇਆ ਹਾਂ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਕਰਨ ਦੇ ਲਈ ਕਿ ਤੁਸੀਂ ਜਾਣਦੇ ਹੋ ਕਿ ਇਲੈਕਸ਼ਨ ਚੱਲ ਰਹੇ ਆ ਜਲੰਧਰ ਵੈਸਟ ਦੇ ਬਾਈ ਇਲੈਕਸ਼ਨ। ਪਾਰਟੀ ਨੇ ਮੈਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰਿਆ ਹੋਇਆ। ਅੱਜ ਜਿਹੜੀ ਸੱਤਾ ਸਰਕਾਰ ਹੈ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਦੇ ਨਾਲ ਮੁੱਕਰ ਗਈ। ਇਸ ਕਰਕੇ ਮੈਨੂੰ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਜਾਣਾ ਪਿਆ। ਪਰ ਅੱਜ ਇੱਕ ਦੌਰ ਚੱਲ ਰਿਹਾ ਦਲ ਬਦਲੂ ਦਾ। ਇਲੈਕਸ਼ਨ ਦਾ ਜਿਹੜਾ ਰਿਜ਼ਲਟ ਹੈ ਉਹ ਤੇਰਾਂ ਤਰੀਕ ਨੂੰ ਹੈ, ਦਸ ਤਰੀਕ ਨੂੰ VOTING ਹੈ। ਅੱਜ ਲੋਕ ਦਲ ਬਦਲੂ ਕਿੱਦਾਂ ਹੋ ਰਹੇ ਆ ਤੁਸੀਂ ਰੋਜ਼ ਦੇਖ ਰਹੇ ਹੋ ਕਿ ਰਾਜਨੀਤੀ ਬੰਦੇ ਦਾ ਕੈਰੀਅਰ ਲੋਕੀ ਸਮਝਣ, ਕੀ ਸਟੈਂਡ ਸਮਝਣ ਕਿ ਕਿਹਦੇ ਮਗਰ ਲੱਗੀਏ, ਕਿਹਦੇ ਮਗਰ ਚੱਲੀਏ। ਮੈਨੂੰ ਤੇ ਡਿਸੀਜਨ ਲੈਣਾ ਪਿਆ ਆਪਣੇ ਲੋਕਾਂ ਦੇ ਕਰਕੇ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ ਸੀ। ਅਗਰ ਪਾਰਟੀ ਕੰਮ ਕਰਦੀ, ਪਾਰਟੀ ਲੋਕਾਂ ਦਾ ਵਾਅਦੇ ਪੂਰੇ ਕਰਦੀ, ਸ਼ਾਇਦ ਮੈਂ ਨਾ ਛੱਡ ਕੇ ਆਂਦਾ, ਕਿਉਂਕਿ ਮੈਂ ਆਪਣੇ ਲੋਕਾਂ ਦੇ ਨਾਲ ਵਚਨਬੱਧ ਸੀ। ਆਪਣੇ ਲੋਕਾਂ ਨੂੰ ਗਰੰਟੀ ਔਰ ਵਿਸ਼ਵਾਸ ਘਾਟ ਕਰਕੇ ਲੋਕਾਂ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ, ਮੈਂ ਉਹਨਾਂ ਦੇ ਕੰਮ ਨਹੀਂ ਮੈਂ ਕਰ ਸਕਿਆ। ਅੱਜ ਦਿਨ ਰਾਤ ਸਰਕਾਰ ਦੇ ਜਿਹੜੇ ਨੁਮਾਇੰਦੇ ਚਮਚੇ ਦਿਨ ਰਾਤ ਗਲੀ ਗਲੀ ਕੰਮ ਕਰ ਰਹੇ ਆ। ਪੰਜਾਬ ਦੇ ਨੱਬੇ ਐਮਐਲਏ, ਮੰਤਰੀ, ਚੇਅਰਮੈਨ ਇੱਕ ਗਰੀਬ ਘਰ ਦੇ ਬੱਚੇ ਨੂੰ ਹਰਾਉਣ ਦੇ ਲਈ ਗਲੀ ਗਲੀ 'ਚ ਫਿਰ ਰਹੇ ਆ। ਪਰ ਝੂਠ ਦਾ ਜਿਹੜਾ ਬੋਲਬਾਲਾ, ਲੋਕਾਂ ਦੇ ਕੋਲੋਂ ਕੋਈ ਜਵਾਬ ਨਹੀਂ ਹੈ। ਜਿਹੜੇ ਲੋਕ ਅੱਜ ਘੁੰਮ ਰਹੇ ਆ ਮੰਤਰੀ, ਉਹਨਾਂ ਦੇ ਐਮਐਲਏ, ਕਿ ਮੇਰੇ ਲੋਕਾਂ ਨੂੰ ਇਹ ਵੀ ਦੱਸਣ ਕਿ ਕੀਤਾ ਕੀ ਹੈ ਸਰਕਾਰ ਨੇ, ਕਿਹੜੇ ਕੰਮ ਕੀਤੇ ਅਠਾਈ ਮਹੀਨਿਆਂ 'ਚ ਜਿਹੜੇ ਸ਼ੀਤਲਾ। ਯਾਰ ਕੀ ਕਰਦਾ ਮੇਰੇ ਕੋਲ ਫੋਨ ਨਹੀਂ, ਫੋਨ ਕੋ ਕਰਨਾ ਮੇਰੇ ਕੋਲ ਯਾਰ ਬੱਚੇ ਫੋਨ।
ਜਿਹੜੇ ਲੋਕਾਂ ਨੂੰ ਸਰਕਾਰ ਕੰਮ ਨਹੀਂ ਕਰ ਪਾਈ, ਉਹਦਾ ਕੋਈ ਜਵਾਬ ਨਹੀਂ ਹੈ। ਜੇ ਨੈਟ ਬੰਦ ਹੋ ਗਿਆ, ਮੈਂ ਦੁਬਾਰਾ ਤੁਹਾਡੇ ਲਈ ਲਾਈਵ ਹੋ ਜਾਵਾਂਗਾ। ਉਸ ਚੀਜ਼ ਦਾ ਕੋਈ ਵੀ ਸਰਕਾਰ ਦੇ ਕੋਲੋਂ ਜਵਾਬ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਜਵਾਬ ਦੇਈ ਸੀ, ਲੋਕਾਂ ਦੇ ਜਿਹੜੇ ਕੰਮ ਕਰਨੇ ਸੀ ਉੱਥੇ ਧਿਆਨ ਦਈਏ। ਨਾ ਕੋਈ ਨੌਕਰੀ, ਨਾ ਕੋਈ ਡਿਵੈਲਪਮੈਂਟ, ਨਾ ਕੋਈ ਨਵਾਂ ਸਕੂਲ, ਨਾ ਨਵਾਂ ਕਾਲਜ, ਨਾ ਕੋਈ ਡਰੱਗ ਨੂੰ ਨਕੇਲ ਪੱਸੀ। ਅੱਜ ਕੀ ਹੋ ਰਿਹਾ ਦੋਸਤੋ? ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ ਬਦਨਾਮ ਕੀਤਾ ਜਾ ਰਿਹਾ ਅੱਜ ਇੱਕ ਵੋਟ ਦੇ ਖਾਤਰ। ਅੱਜ ਮੈਂ ਹਜੇ ਲਾਈਵ ਹੋਣਾ ਨਹੀਂ ਸੀ, ਹਜੇ ਮੈਂ ਪੰਜ ਤਰੀਕ ਤੱਕ ਇੰਤਜ਼ਾਰ ਕਰਨਾ ਸੀ ਇਹਨਾਂ ਦੀ ਪੋਲ ਖੋਲਣ ਦੇ ਲਈ। ਮੈਂ ਅਜੇ ਹੋਰ ਸਬਰ ਭਰ ਕੇ ਬੈਠਾ ਸੀ ਕਿ ਮੈਂ ਹਜੇ ਉਸ ਸਮੇਂ ਨਹੀਂ ਆਇਆ, ਇਹਨਾਂ ਦੇ ਨਾਲ ਗੱਲ ਕਰਾਂਗਾ। ਪਰ ਇਹ ਲੋਕ ਅੱਜ ਜਿਹੜੇ ਦਲ ਬਦਲੂ ਹੋ ਰਹੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਤੁਹਾਡੀ ਕੀ ਕੁਆਲਿਟੀ ਹੈ? ਮੈਂ ਤੇ ਆਪਣੇ ਪਰਿਵਾਰ 'ਚ ਵਾਪਸ ਇਸ ਕਰਕੇ ਆਇਆ ਸੀ, ਮੇਰੇ ਆਮ ਆਦਮੀ ਨੇ ਕੰਮ ਨਹੀਂ ਕੀਤੇ। ਮੈਂ ਗੁਰੂ ਮਹਾਰਾਜ ਜੀ ਨੂੰ ਮੰਨਦਾ, ਮਾਂ ਚਿੰਤਪੁਰਨੀ ਨੂੰ ਮੰਨਦਾ। ਅੱਜ ਕਟਹਿਰੇ 'ਚ ਖੜੇ ਹੋ ਕੇ, ਮਹਾਮਾਈ ਦੇ ਦਰਬਾਰ 'ਚ ਖੜੇ ਹੋ ਕੇ ਮੁੱਖ ਮੰਤਰੀ ਆ ਕੇ ਦੱਸ ਦਵੇ ਕਿ ਕਿੰਨੇ ਕੰਮ ਕੀਤੇ ਜਲੰਧਰ ਵੈਸਟ ਦੇ। ਅੱਜ ਤੇ ਲੋਕਾਂ ਨੂੰ ਝੂਠ ਦੇ ਲਾਰੇ, ਅੱਜ ਗੁੰਡੇ ਬਦਮਾਸ਼ ਜਿਨ੍ਹਾਂ ਉੱਤੇ ਵੱਡੇ ਵੱਡੇ ਮੁਕੱਦਮੇ ਆ, ਅੱਜ ਉਹਨਾਂ ਨੂੰ ਬੂਥਾਂ ਦੀਆਂ ਕਮਾਨਾਂ ਦਿੱਤੀਆਂ ਜਾ ਰਹੀਆਂ। ਕੋਈ ਗੱਲ ਨਹੀਂ, ਮੇਰੇ ਲੋਕ ਡਰਨ ਵਾਲੇ ਨਹੀਂ, ਮੇਰੇ ਲੋਕ ਘਬਰਾਉਣ ਵਾਲੇ ਨਹੀਂ। ਇਸ ਕਰਕੇ ਜੇ ਤੁਸੀਂ ਸੱਚ ਕੀਤਾ ਹੁੰਦਾ, ਸੱਚ ਦੀ ਲੜਾਈ ਲੜੀ ਹੁੰਦੀ, ਤੁਹਾਨੂੰ ਅੱਜ ਵੋਟ ਮੰਗਣ ਦੀ ਜ਼ਰੂਰਤ ਨਾ ਪੈਂਦੀ। ਅਗਰ ਮੈਂ ਗਲਤ ਫੈਸਲਾ ਵੀ ਕਰ ਦਿੰਦਾ ਨਾ, ਤੁਹਾਡੇ ਲੋਕ ਤੁਹਾਡੇ ਤੇ ਮੋਹਰ ਲਗਾਉਂਦੇ ਕਿ ਤੁਸੀਂ ਸਹੀ ਸੀ, ਇਸ ਹਲਕੇ ਦਾ ਐਮਐਲਏ ਗਲਤ ਸੀ। ਇਸ ਕਰਕੇ ਤੁਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬ ਨਹੀਂ ਦੇ ਪਾ ਰਹੇ। ਅੱਜ ਕਿਹੜੀ ਲੜਾਈ ਲੜੀ ਜਾ ਰਹੀ ਹੈ? ਪੁਲਿਸ ਅੱਜ ਜਲਸੇ ਕਰਾ ਰਹੀ ਹੈ, ਪੁਲਿਸ ਅੱਜ ਲੋਕਾਂ ਨੂੰ ਜੁਆਇਨ ਕਰਾ ਰਹੀ ਹੈ, ਅੱਜ ਕਾਰਪੋਰੇਸ਼ਨ ਲੋਕਾਂ ਨੂੰ ਧੱਕੇ ਦੇ ਨਾਲ ਨੋਟਿਸ ਲਾ ਕੇ ਲੋਕਾਂ ਦੇ ਘਰਾਂ ਦੇ ਉੱਤੇ ਵੋਟ ਲੈ ਰਹੇ ਹੈ। ਇਦਾਂ ਵੋਟ ਨਹੀਂ ਮਿਲਦੀ ਮੁੱਖ ਮੰਤਰੀ ਸਾਹਿਬ, ਵੋਟ ਕੰਮਾਂ ਦੇ ਉੱਤੇ ਮਿਲਦੀ ਹੈ। ਮੈਂ ਬਾਰ-ਬਾਰ ਕਹਿ ਰਿਹਾ ਕਿ ਜੇ ਜਲੰਧਰ ਵੈਸਟ ਤੁਸੀਂ ਕਮਾਨ ਮੈਨੂੰ ਦਿੱਤੀ ਸੀ, ਜੇ ਮੈਂ ਮੇਰੇ ਰਹਿਨਮਾਈ 'ਚ ਜੇ ਤੁਸੀਂ ਕੰਮ ਕੀਤੇ ਆ, ਤੇ ਜ਼ਰੂਰ ਲੋਕ ਤੁਹਾਨੂੰ ਵੋਟ ਪਾਣਗੇ। ਲੋਕ ਕਦੀ ਵੀ ਕੰਮਾਂ ਵਾਲੇ ਨੂੰ ਵੋਟ ਪਾਉਂਦੇ, ਉਸ ਤੋਂ ਇਲਾਵਾ ਕਿਸੇ ਨੂੰ ਮੌਕਾ ਨਹੀਂ ਦਿੰਦੇ। ਪਰ ਮੈਂ ਮੁੱਖ ਮੰਤਰੀ ਕੋਲੋਂ ਕਿੰਨੀ ਵਾਰੀ ਪੁੱਛ ਚੁੱਕਾ ਕਿ ਕਿੰਨੀਆਂ ਨੌਕਰੀਆਂ ਦਿੱਤੀਆਂ ਮੇਰੇ ਜਲੰਧਰ ਸ਼ਹਿਰ ਨੂੰ, ਕਿੰਨੇ ਸਕੂਲ ਮੇਰੇ ਸ਼ਹਿਰ ਔਰ ਪੰਜਾਬ 'ਚ ਨਵੇਂ ਬਣਾਏ, ਕਿੰਨੇ ਕਾਲਜ ਨਵੇਂ ਬਣਾਏ। ਉਹਨਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ ਹੈ। ਮੁੱਖ ਮੰਤਰੀ ਕੋਲ ਸਿਰਫ ਤੇ ਸਿਰਫ ਅੱਜ ਧੱਕਾਸ਼ਾਹੀ, ਅੱਜ ਲੋਕਾਂ ਨੂੰ ਡਰਾਉਣ ਦੇ ਇਲਾਵਾ ਤੀਜੇ ਕੋਈ ਹਥਿਆਰ ਨਹੀਂ ਯੂਜ਼ ਕੀਤਾ ਜਾ ਰਿਹਾ। ਅੱਜ ਲੋਕ ਕਈ ਕਾਉਂਸਲਰ ਛੱਡ ਕੇ ਜਾ ਰਹੇ ਆ। ਮੈਂ ਉਹਨਾਂ ਕਾਉਂਸਲਰ ਨੂੰ ਪੁੱਛਣਾ ਚਾਹਨਾ ਕਿ ਤੁਸੀਂ ਆਪਣਾ ਸਟੈਂਡ ਕਲੀਅਰ ਕਰੋ ਕਿ ਇੱਕ ਮਹੀਨਾ ਪਹਿਲੇ ਕਿੱਥੇ ਸੀ, ਇੱਕ ਮਹੀਨੇ ਬਾਅਦ ਕਿੱਥੇ ਹੋ, ਅੱਜ ਕਿੱਥੇ ਹੋ, ਕੱਲ ਕਿੱਥੇ ਸੀ। ਆਪਣੀ ਜਿਹੜੀ ਕੀਮਤ ਹੈ ਉਹ ਪੈਸਿਆਂ ਨਾਲ ਪਾ ਰਹੇ ਹੋ, ਗਨਮੈਨਾਂ ਨਾਲ ਪਾ ਰਹੇ ਹੋ। ਅੱਜ ਤੁਹਾਨੂੰ ਲਾਲਚ ਦਿੱਤੇ ਜਾ ਰਹੇ ਹੈ ਕਿ ਤੁਸੀਂ ਚੇਅਰਮੈਨ ਬਣ ਜਾਓਗੇ, ਵਾਈਸ ਚੇਅਰਮੈਨ ਬਣਾ ਦਿਆਂਗੇ, ਮੇਅਰ ਬਣਾ ਦਿਆਂਗੇ, ਕੌਂਸਲਰ ਬਣਾ ਦਿਆਂਗੇ, ਤੁਹਾਨੂੰ ਡਾਇਰੈਕਟਰ ਲਗਾ ਦਿਆਂਗੇ। ਸਾਥੀਓ, ਜੋ ਵੀ ਤੁਸੀਂ ਫਤਵਾ ਦੋਗੇ, ਮੇਰੇ ਲੋਕ ਮੇਰੇ ਸਿਰ ਦਾ ਤਾਜ ਬਣ ਕੇ ਉਸ ਫਤਵੇ ਨੂੰ ਕਬੂਲ ਕਰਾਂਗਾ। ਤੁਹਾਡੇ ਫਤਵੇ ਨੂੰ ਕਦੀ ਵੀ ਨਕਾਰਾਂਗਾ ਨਹੀਂ। ਪਰ ਮੇਰਾ ਇੱਕ ਜ਼ਰੂਰ ਚੈਲੰਜ ਹੈ, ਜਿਹੜੇ ਲੋਕ ਅੱਜ ਲਾਲਚ ਦੇ ਵਿੱਚ ਪੈਸਿਆਂ ਦੇ ਦਮ ਦੇ ਉੱਤੇ ਪਾਰਟੀਆਂ 'ਚ ਦਲ ਬਦਲੂ ਕੰਮ ਜਿਹੜਾ ਚਾਲੂ ਕਰ ਰਹੇ ਹੈ, ਉਹਨਾਂ ਨੂੰ ਗਲੀਆਂ ਦੇ ਵਿੱਚ ਇਹ ਪੁੱਛਿਓ ਕਿ ਤੁਹਾਡੇ ਹਲਕੇ ਦੀ ਕਿੰਨੀ ਕੀਮਤ ਇਹਨਾਂ ਕੌਂਸਲਰਾਂ ਨੇ, ਇਹਨਾਂ ਲੀਡਰਾਂ ਨੇ ਲਗਾਈ ਹੈ ਕਿ ਅੱਜ ਉਹਨਾਂ ਨੂੰ ਗਨਮੈਨ ਮਿਲ ਗਏ, ਅੱਜ ਪੈਸੇ ਮਿਲ ਗਏ, ਅੱਜ ਸ਼ੀਤਲ ਅੰਗੁਰਾਲ ਬਹੁਤ ਬੁਰਾ ਹੋ ਗਿਆ। ਦੋ ਮਹੀਨੇ ਪਹਿਲੇ ਭਗਵੰਤ ਮਾਨ ਦੀ ਸਰਕਾਰ ਦਾ ਮੈਂ ਸਪੋਕਸਮੈਨ ਸੀ, ਪਾਰਟੀ ਦਾ ਕਾਰਜਕਰਤਾ ਸੀ, ਇੱਕ ਐਮਐਲਏ ਸੀ, ਬਹੁਤ ਚੰਗਾ ਸੀ। ਜਦ ਮੈਨੂੰ ਗੁਜਰਾਤ ਭੇਜਿਆ ਜਾਂਦਾ ਸੀ, ਉਦੋਂ ਮੇਰੀ ਛਵੀ ਬਹੁਤ ਵਧੀਆ ਸੀ। ਮੈਨੂੰ ਰਾਜਸਥਾਨ ਭੇਜਿਆ ਜਾਂਦਾ ਸੀ, ਉਦੋਂ ਮੇਰੀ ਛਵੀ ਬਹੁਤ ਵਧੀਆ ਸੀ। ਮੈਨੂੰ ਮੱਧ ਪ੍ਰਦੇਸ਼ ਭੇਜਿਆ ਜਾਂਦਾ ਸੀ, ਉਦੋਂ ਮੇਰੀ ਛਵੀ ਬਹੁਤ ਵਧੀਆ ਸੀ। ਪਾਰਟੀ ਦੇ ਲਈ ਜਦੋਂ ਮੈਨੂੰ ਚੰਡੀਗੜ੍ਹ ਭੇਜਿਆ, ਉਦੋਂ ਮੇਰੀ ਛਵੀ ਬਹੁਤ ਵਧੀਆ ਸੀ। ਅੱਜ ਆਮ ਆਦਮੀ ਪਾਰਟੀ ਨੂੰ ਮੈਂ ਛੱਡ ਕੇ ਆ ਗਿਆ। ਅੱਜ ਮੇਰੇ ਅਤੇ ਮੇਰੇ ਪਰਿਵਾਰ ਦੇ ਉੱਤੇ ਇਦਾਂ ਦੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ, ਇਦਾਂ ਦੇ ਝੂਠ ਬੋਲਿਆ ਜਾ ਰਿਹਾ, ਜਿਹਨੂੰ ਅੱਜ ਮੇਰੇ ਹਲਕੇ ਦੇ ਲੋਕ ਪਸੰਦ ਨਹੀਂ ਕਰ ਰਹੇ ਤੇ ਬਰਦਾਸ਼ਤ ਵੀ ਨਹੀਂ ਕਰ ਰਹੇ। ਮੁੱਖ ਮੰਤਰੀ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ ਕਿ ਅੱਜ ਤੁਸੀਂ ਕੌਂਸਲਰ ਵੀ ਲੈ ਜਾਓ, ਹੋਰ ਜਿਹੜੇ ਲੋਕ ਜਾਣਾ ਚਾਹੁੰਦੇ ਦਲ ਬਦਲੂ ਉਹ ਵੀ ਲੈ ਜਾਓ, ਪਰ ਨਾਲ ਇਹ ਵੀ ਦੱਸਿਓ ਉਹਨਾਂ ਦੀ ਕੀਮਤ ਕਿੰਨੀ ਲਗਾਈ ਹੈ। ਅੱਜ ਉਹਨਾਂ ਦਲ ਬਦਲੂਆਂ ਦੀ, ਜਿਹੜੇ ਦਲ ਬਦਲੂ ਕਦੀ akalidal ਚ, ਕਦੀ ਬੀਜੇਪੀ ਚ, ਕਦੀ ਆਮ ਆਦਮੀ ਚ, ਕਦੀ ਕਾਂਗਰਸ, ਕਦੀ ਵੀ ਉਹਨਾਂ ਦਾ ਇੱਕ ਸਟੈਂਡ ਨਹੀਂ ਹੈ। ਅੱਜ ਉਹਨਾਂ ਲੋਕਾਂ ਦੀ ਕਿੰਨੀ ਕੀਮਤ ਤੁਸੀਂ ਪਾਈ ਹੈ, ਇਹ ਵੀ ਜ਼ਰੂਰ ਦੱਸੋ, ਕਿਉਂਕਿ ਅੱਜ ਤੁਸੀਂ ਪੈਸੇ ਦੀ ਤਾਕਤ, ਅੱਜ ਤੁਸੀਂ ਪੁਲਿਸ ਦੀ ਤਾਕਤ, ਅੱਜ ਬਦਮਾਸ਼ਾਂ ਗੁੰਡਿਆਂ ਦੀ ਤਾਕਤ, ਅਗਰ ਤੁਹਾਨੂੰ ਇਹਨਾਂ ਦੇ ਐਵੀਡੈਂਸ ਚਾਹੀਦੇ ਹੋਣ ਮੇਰੇ ਪੰਜਾਬ ਦੇ ਲੋਕੋ, ਜਿਹੜੇ ਗੁੰਡੇ ਜਦੋਂ ਮੇਰੇ ਨਾਲ ਕੋਈ ਸਾਥੀ ਘੁੰਮਦਾ ਸੀ ਉਹਨੂੰ ਕਿਹਾ ਜਾਂਦਾ ਸੀ ਇਹ ਗੈਂਗਸਟਰ ਹੈ, ਇਹ ਫਲਾਣੇ ਗੈਂਗ ਦਾ ਬੰਦਾ ਹੈ। ਅੱਜ ਜਦ ਰੈਡੀਸਨ ਦੇ ਵਿੱਚ ਉਹਨਾਂ ਲੋਕਾਂ ਨੂੰ ਪੈਸੇ ਦਿੱਤੇ ਜਾਂਦੇ ਆ, ਰੈਡੀਸਨ ਦੇ ਵਿੱਚ ਅਗਰ ਸੀਐਮ ਦੇ ਜਿਹੜੀ ਟੋਲੀ ਹੈ ਉਹਨਾਂ ਨੂੰ ਕਹੇ ਕਿ ਸ਼ੀਤਲ ਅੰਗੁਰਾਲ ਦੇ ਬੰਦੇ ਤੋੜ ਕੇ ਲੈ ਕੇ ਆਓ, ਤੇ ਉਦੋਂ ਉਹ ਗੈਂਗਸਟਰ ਨਹੀਂ, ਮੇਰੇ ਨਾਲ ਅਗਰ ਰਹਿਣਗੇ ਤਾਂ ਉਹ ਗੈਂਗਸਟਰ ਹੈ, ਇਹਨਾਂ ਦੇ ਨਾਲ ਅਗਰ ਉਹ ਫੋਟੋ ਖਿਚਾਣ ਉਹ ਗੈਂਗਸਟਰ ਨਹੀਂ ਹੈ। ਚਲੋ ਉਹਨਾਂ ਨੂੰ ਵੀ ਧੋਖਾ ਮਿਲੇਗਾ ਜਿਹੜੇ ਸਾਥੀ ਇਹ ਲਾਲਚ ਜਾ ਰਹੇ ਆ। ਇਹ ਮੇਰਾ ਜਲੰਧਰ ਉਹਨਾਂ ਨੂੰ ਕਦੀ ਵੀ ਨਹੀਂ ਬਖਸ਼ੇਗਾ। ਮੈਨੂੰ ਜਿੱਤ ਹਾਰ ਦੀ ਕੋਈ ਚਿੰਤਾ ਨਹੀਂ। ਮੈਂ ਜਿਸ ਪਾਰਟੀ ਦੇ ਲਈ ਇਲੈਕਸ਼ਨ ਲੜ ਰਿਹਾ, ਅੱਜ ਉਹਦਾ ਪੂਰੇ ਵਿਸ਼ਵ 'ਚ ਦੁਨੀਆ ਉਸ ਪਾਰਟੀ ਦਾ ਡੰਕਾ ਵੱਜ ਰਿਹਾ। ਇਸ ਕਰਕੇ ਅੱਜ ਤੁਸੀਂ ਮੇਰੇ ਉੱਤੇ ਇਲਜ਼ਾਮ ਵੀ ਲਗਾ ਰਹੇ ਹੋ, ਮੇਰੇ ਪਰਿਵਾਰ ਤੇ ਵੀ ਇਲਜ਼ਾਮ ਲਗਾ ਰਹੇ ਹੋ।
ਮੁੱਖ ਮੰਤਰੀ ਸਾਹਿਬ, ਮੇਰੇ ਕੋਲ ਵੀ ਬਹੁਤ ਕੁਛ ਹੈ। ਜਾਂ ਤੇ ਟਾਈਮ ਰੱਖੋ, ਕਰੋ ਸਮੇਂ ਦਾ ਇੱਕ ਗਠਿਤ ਕਰੋ। ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ ਪੰਜ ਤਰੀਕ ਇਲੈਕਸ਼ਨ ਤੋਂ ਪੰਜ ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ ਐਮਐਲਏ ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ ਐਮਐਲਏ ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਜਾ ਰਿਹਾ ਕਿ ਜਲੰਧਰ ਦਾ ਇੱਕ ਐਮਐਲਏ ਜਿਹੜਾ ਕਹਿੰਦਾ ਹੈ ਕਿ ਅੱਜ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਇੰਨੇ ਪੈਸੇ ਮੰਗਦੀ ਏ, ਅੱਜ ਮੁੱਖ ਮੰਤਰੀ ਦੀ ਵਹੁਟੀ ਜਿਹੜੀ ਕੇਵਲ ਮਾਫੀਆ ਦਾ ਨਾਮ ਇੱਕ ਲੋਕ ਕਹਿੰਦੇ ਆ, ਅੱਜ ਉਹ ਲੋਕ ਤਿੰਨ ਤਿੰਨ ਕਰੋੜ ਰੁਪਏ ਦੀ ਮੰਗ ਕਰਦੇ ਆ ਕਿ ਸਾਨੂੰ ਤਿੰਨ ਕਰੋੜ ਰੁਪਏ ਮਹੀਨਾ ਚਾਹੀਦਾ। ਇਹ ਮੈਂ ਨਹੀਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਤੁਹਾਡਾ ਜਲੰਧਰ ਦਾ ਐਮਐਲਏ ਜਿਹਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ, ਜਿਹਦਾ ਐਵੀਡੈਂਸ ਮੇਰੇ ਕੋਲ ਹੈ, ਅਗਰ ਮੁੱਖ ਮੰਤਰੀ ਦੇ ਨੇਤਰ ਦੇ ਵਿੱਚ, ਅਗਰ ਮੁੱਖ ਮੰਤਰੀ ਦੇ ਅਗਰ ਅੰਦਰ ਇਨਸਾਨੀਅਤ ਹੈ, ਚਲੋ ਮੈਨੂੰ ਬੁਲਾਓ, ਕਿੱਥੇ ਬੁਲਾਣਾ ਹੈ? ਮੈਨੂੰ ਰਾਜਨੀਤੀ ਤੋਂ ਮੈਂ ਹਟ ਕੇ, ਆਪਣੀ ਪਾਰਟੀ ਤੋਂ ਛੱਡ ਕੇ ਤੁਹਾਡੇ ਕੋਲ ਆ ਕੇ ਇਹ ਸਾਰੇ ਐਵੀਡੈਂਸ ਦਊਂਗਾ। ਤੁਹਾਡੇ ਐਮਐਲਏ ਕੀ ਕਹਿ ਰਹੇ ਹੈ ਕਿ ਤੁਹਾਡੀ ਭੈਣ ਜੀ ਕਿੰਨੇ ਪੈਸੇ ਮੰਗਦੀ ਹੈ, ਤੁਹਾਡੀ ਪਤਨੀ ਕਿੰਨੇ ਪੈਸੇ ਮੰਗਦੀ ਹੈ ਲੋਕਾਂ ਦੇ ਕੰਮ ਕਰਨ ਦੇ ਲਈ। ਅਗਰ ਮੇਰੇ ਕੋਲ ਐਵੀਡੈਂਸ ਨਹੀਂ ਹੋਏਗਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਮੈਂ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਇੱਜ਼ਤ ਕਰਦਾ ਸੀ, ਮੈਨੂੰ ਜੇਲ੍ਹ 'ਚ ਭੇਜ ਦਿਓ, ਮੈਂ ਕਦੀ ਸੂ ਨਹੀਂ ਕਰਾਂਗਾ, ਕਦੀ ਓਏ ਨਹੀਂ ਕਰਾਂਗਾ। ਪਰ ਇਹ ਜਿਹੜੀ ਐਵੀਡੈਂਸ ਮੇਰੇ ਕੋਲ ਹੈ, ਇਹਨਾਂ ਖਿਲਾਫ ਕੀ ਕਾਰਵਾਈ ਕਰੋਗੇ? ਮੈਨੂੰ ਉਹਦਾ ਵਿਸ਼ਵਾਸ ਔਰ ਉਸ ਚੀਜ਼ ਦੀ ਗਰੰਟੀ ਦਿਓ। ਅਜੇ ਤੁਸੀਂ ਨੈਤਿਕ ਆਧਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਹੋ। ਅੱਜ ਇਹ ਲੋਕ ਇਹ ਕਹਿ ਰਹੇ ਆ ਕਿ ਸ਼ੀਤਲ ਅੰਗੂਰਾਲ ਲਾਟਰੀ ਚਲਾਉਂਦਾ ਹੈ, ਸ਼ੀਤਲ ਅੰਗੂਰਾਲ ਮਾਫੀਆ ਦਾ ਕੰਮ ਕਰਦਾ ਹੈ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੈਂ ਇੱਕ ਇੱਕ ਰਿਕਾਰਡਿੰਗ ਦੇਣ ਜਾ ਰਿਹਾ। ਜੇ ਤੁਸੀਂ ਪੰਜ ਤਰੀਕ ਤੱਕ ਮੇਰੇ ਕੋਲ ਇਹ ਐਵੀਡੈਂਸ ਨਹੀਂ ਮੰਗਾਏ, ਅਗਰ ਤੁਸੀਂ ਮੇਰੇ ਨਾਲ ਨਹੀਂ ਬੈਠੇ, ਇਹ ਸਾਰੀਆਂ ਰਿਕਾਰਡਿੰਗਾਂ ਮੈਂ ਫੇਸਬੁੱਕ ਦੇ ਮਾਧਿਅਮ, ਯੂਟਿਊਬ ਦੇ ਮਾਧਿਅਮ ਨਾਲ ਤੁਹਾਡੇ ਲੋਕਾਂ ਤੱਕ ਪਹੁੰਚਾਵਾਂਗਾ, ਜਿਹਦੇ ਵਿੱਚ ਤੁਹਾਡਾ ਚੁਣਿਆ ਹੋਇਆ ਜਲੰਧਰ ਦਾ ਐਮਐਲਏ ਕੀ ਕੰਮ ਕਰ ਰਿਹਾ, ਕੀ ਲੋਕਾਂ ਦੇ ਘਰੇ ਜਿਹੜੇ ਉਹ ਗੁੱਲ ਖਿਲਾ ਰਿਹਾ, ਔਰ ਇਹ ਜਿਹੜੇ ਐਵੀਡੈਂਸ ਮੈਂ ਜਨਤਾ 'ਚ ਲੈ ਕੇ ਆਵਾਂਗਾ। ਪੰਜ ਤਰੀਕ ਮੈਂ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗਾ। ਅਗਰ ਤੁਸੀਂ ਅੱਜ ਜਾਂ ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰਦੇ ਹੋ, ਇਹ ਤੁਸੀਂ ਜੁਰਅਤ ਹੈ ਤੁਹਾਡੇ 'ਚ, ਅਗਰ ਇੱਕ ਮੁੱਖ ਮੰਤਰੀ ਇਹ ਕਹਿੰਦਾ ਮੈਂ ਇਮਾਨਦਾਰ ਹੈ, ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰੋ, ਮੈਨੂੰ ਪਤਾ ਲੱਗੇ ਕਿ ਤੁਸੀਂ ਇੱਕ ਪੰਜਾਬ ਦੇ, ਸ਼ਾਇਦ ਮੈਨੂੰ ਗਲਤੀ ਲੱਗੀ ਹੋਵੇ। ਤੁਸੀਂ ਸੋਚ ਲਓ, ਜੇ ਤੁਸੀਂ ਨੈਤਿਕ ਆਧਾਰ ਦੇ ਉੱਤੇ ਅੱਜ ਆਪਣੇ ਲੋਕਾਂ ਦੇ ਖਿਲਾਫ ਕਾਰਵਾਈ ਕਰੋਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਬਾਰੇ ਮੇਰੇ ਕੋਲ ਐਵੀਡੈਂਸ ਹੈ। ਅੱਜ ਇੱਕ ਤੁਹਾਡਾ ਹੋਟਲ ਚਲਾ ਰਿਹਾ, ਲੋਕਾਂ ਦੇ ਕੋਲੋਂ ਦਲਾਲੀਆਂ ਕਰ ਰਿਹਾ, ਲੋਕਾਂ ਕੋਲ ਦਸ ਦਸ ਕਰੋੜ ਰੁਪਈਆ ਲੈ ਕੇ ਕਹਿ ਰਿਹਾ ਕਿ ਪੰਜਾਬ ਦੇ ਸਾਰੇ ਠੇਕੇ ਭਗਵੰਤ ਮਾਨ ਨੇ ਮੈਨੂੰ ਦੇ ਦਿੱਤੇ ਆ, ਸ਼ਰਾਬ ਦੇ ਠੇਕੇ ਮੈਂ ਅਲਾਟ ਕਰਨੇ ਆ। ਮੇਰੇ ਕੋਲ ਟੋਟਲ ਚੈਟਿੰਗ, ਟੋਟਲ ਰਿਕਾਰਡਿੰਗ ਤੁਹਾਡੇ ਉਸ ਨੇਤਾ ਦੀ ਵੀ ਹੈ ਜਿਹੜਾ ਘਰ ਘਰ ਜਾ ਰਿਹਾ। ਉਹਨਾਂ ਦਾ ਨਾਮ ਹੈ ਦੀਪਕ ਬਾਲੀ। ਜਿਹੜੇ ਮਿਸਟਰ ਦੀਪਕ ਬਾਲੀ ਜਿਹੜੇ ਕਹਿ ਰਹੇ ਆ ਕਿ ਮੁੱਖ ਮੰਤਰੀ ਦੇ ਪੰਜਾਬ ਦਾ ਐਡਵਾਈਜ਼ਰ ਆ ਮੈਂ ਦਿੱਲੀ ਦੀ ਸਰਕਾਰ ਦਾ। ਤੁਹਾਨੂੰ ਉਹਨਾਂ ਦੇ ਐਵੀਡੈਂਸ ਚਾਹੀਦੇ, ਮੈਂ ਤੁਹਾਨੂੰ ਉਹ ਵੀ ਤੁਹਾਡੇ ਤੱਕ ਭੇਜ ਦਿਆਂਗਾ, ਪਰ ਨੈਤਿਕ ਆਧਾਰ ਦੇ ਉੱਤੇ ਜਨਤਾ 'ਚ ਬਹਿ ਕੇ ਲਾਈਵ ਤੁਹਾਡੇ ਕੋਲ ਮੈਨੂੰ ਤੁਹਾਡੇ ਕੋਲ ਐਵੀਡੈਂਸ ਦਊਂਗਾ। ਅਗਰ ਤੁਸੀਂ ਉਹਨਾਂ ਖਿਲਾਫ ਕਾਰਵਾਈ ਕੀਤੀ, ਮੈਂ ਤੁਹਾਡੇ ਜ਼ਰੂਰ ਤੁਹਾਨੂੰ ਨਮਨ ਕਰਕੇ ਆਵਾਂਗਾ। ਤੁਸੀਂ ਇੱਕ ਇਮਾਨਦਾਰ ਮੁੱਖ ਮੰਤਰੀ ਹੋ, ਪਰ ਮੇਰੀ ਨਜ਼ਰਾਂ ਦੇ ਵਿੱਚ ਤੁਸੀਂ ਕਿਸੇ ਤਰੀਕੇ ਵੱਲੋਂ ਇਮਾਨਦਾਰ ਨਹੀਂ ਹੋ। ਜੇ ਤੁਹਾਡੇ ਦਿਲ 'ਚ ਅੱਜ ਵੀ ਥੋੜੀ ਬਹੁਤੀ ਹੈ ਪੰਜਾਬ ਦੇ ਹਿੱਤ ਦੇ ਵਿੱਚ, ਇਦਾਂ ਦੇ ਐਮਐਲਏ ਜਿਹੜੇ ਅੱਜ ਕਹਿ ਰਹੇ ਆ ਕਿ ਸ਼ੀਤਲ ਅੰਗੁਰਾਲ ਕੁਲਫੀਆਂ ਤੋਂ ਆਈਸਕ੍ਰੀਮਾਂ ਵਾਲਿਆਂ ਕੋਲ ਹਫਤਾ ਲੈਂਦਾ, ਜਿਹੜੇ ਤੁਹਾਡੇ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਗਏ ਆ, ਉਹਨਾਂ ਨੂੰ ਕਹੋ ਜਿਨ੍ਹਾਂ ਦੇ ਘਰ ਰਹਿ ਕੇ ਤੁਸੀਂ ਪੈਸੇ ਲੈ ਕੇ ਜਾਂਦੇ ਸੀ ਨਾ, ਜਿਨ੍ਹਾਂ ਦੇ ਤੁਹਾਡੇ ਖਰਚੇ ਕਰਦੇ ਸੀ, ਜਿਹੜੇ ਤੁਹਾਨੂੰ ਗਿਫਟ ਦਿੰਦੇ ਸੀ, ਉਹੀ ਲੈਂਦੇ ਆਈਸਕ੍ਰੀਮਾਂ ਦੀ ਦੁਕਾਨਾਂ ਤੋਂ ਪੈਸੇ। ਸ਼ੀਤਲ ਅੰਗੁਰਾਲ ਦਾ ਪਰਿਵਾਰ ਪੈਸੇ ਨਹੀਂ ਲੈਂਦਾ। ਇਹ ਅੱਜ ਪੰਜਾਬ ਉਹ ਜਲੰਧਰ ਦਾ ਇੱਕ ਇੱਕ ਬੱਚਾ ਜਾਣਦਾ ਹੈ ਕਿਹੜਾ ਐਮਐਲਏ ਕਿਹੜਾ ਐਮਐਲਏ ਰੇਹੜੀਆਂ ਤੋਂ ਪੈਸੇ ਲੈਂਦਾ, ਕਿਹੜਾ ਐਮਐਲਏ ਅੱਜ ਲੋਕਾਂ ਦੇ ਕੋਲੋਂ ਹਫਤਾ ਵਸੂਲੀ ਕਰਦਾ ਹੈ। ਔਰ ਉਸ ਦੀਆਂ ਵੀ ਐਵੀਡੈਂਸ ਤੁਹਾਨੂੰ ਦੇਣ ਜਾ ਰਹੇ ਹਾਂ। ਮੁੱਖ ਮੰਤਰੀ ਸਾਹਿਬ, ਇੰਨੀ ਘਟੀਆ ਹਰਕਤ ਤੇ ਨਾ ਉਤਰੋ ਕਿ ਮੈਨੂੰ ਸਾਰਾ ਕੁਝ, ਮੈਂ ਤੁਹਾਨੂੰ ਸਿਰਫ ਇੱਕ ਇਸ਼ਾਰਾ ਕੀਤਾ ਸੀ ਕਿ ਤੁਸੀਂ ਸਮਝ ਜਾਓਗੇ। ਤੁਸੀਂ ਮੈਨੂੰ ਗਲਤ ਠਹਿਰਾਉਣ ਦੀ ਜਗ੍ਹਾ ਆਪਣੇ ਲੋਕਾਂ ਨੂੰ ਗਲਤ ਨਹੀਂ ਠਹਿਰਾਇਆ। ਮੈਨੂੰ ਬਣਾਇਆ ਕਿ ਲਾਟਰੀ ਮਾਫੀਆ ਦਾ ਕੰਮ ਮੇਰਾ ਹੈ, ਸ਼ਰਾਬ ਮਾਫੀਆ ਦਾ ਕੰਮ ਮੇਰਾ ਹੈ, ਇਹ ਅੱਜ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਉਹ ਕੰਮ ਮੇਰਾ ਹੈ। ਮੈਂ ਸਿਰਫ ਤੇ ਸਿਰਫ ਦੋ ਚਾਰ ਰਿਕਾਰਡਿੰਗਾਂ ਤੁਹਾਡੇ ਲਾਈਵ ਦੇ ਵਿੱਚ ਦੱਸਣ ਜਾ ਰਿਹਾ। ਇਸ ਤੋਂ ਬਾਅਦ ਪੂਰੀ ਕੈਸਟ, ਪੂਰੀ ਰਿਕਾਰਡਿੰਗ ਹਰ ਘਰ ਘਰ ਦੇ ਵਿੱਚ ਪਹੁੰਚਾਉਂਗਾ, ਹਰ ਘਰ ਘਰ ਦੇ ਵਿੱਚ, ਅਗਰ ਤੁਸੀਂ ਮੈਨੂੰ ਇਨਸਾਫ ਨਹੀਂ ਦਿੱਤਾ। ਮੇਰੇ ਕੋਲ ਇੱਕ ਇੱਕ ਚੀਜ਼ ਦਾ ਡਾਟਾ ਹੈ ਕਿ ਇਹ ਜਲੰਧਰ ਦਾ ਜਿਹੜਾ ਐਮਐਲਏ ਤੁਹਾਡੀ ਭੈਣ ਔਰ ਭਰਜਾਈ ਦੇ ਨਾਲ ਕਿੰਨੀਆਂ ਮੀਟਿੰਗ ਕਰਾਉਣ ਜਾਂਦਾ ਰਿਹਾ, ਸੌਰੀ ਤੁਹਾਡੀ ਵਾਈਫ ਦੇ ਨਾਲ। ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜਦ ਤੁਸੀਂ ਸਰਕਾਰ 'ਚ ਨਹੀਂ ਤੇ ਮਾਫੀਆ ਕਹਿੰਦਾ ਸੀ ਉਹਨਾਂ ਨੂੰ, ਅੱਜ ਉਹਨਾਂ ਲੋਕਾਂ ਕੋਲੋਂ ਡਿਮਾਂਡ ਕੀਤੀ ਜਾ ਰਹੀ ਹੈ ਕਿ ਤਿੰਨ ਕਰੋੜ ਰੁਪਇਆ ਮਹੀਨਾ ਦੇ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਡਾ ਐਮਐਲਏ ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਦੀ ਕੋਠੀ ਤੋਂ ਆਇਆ, ਉਹਨਾਂ ਦੀ ਭੈਣ ਦੇ ਨਾਲ ਗੱਲ ਕਰਕੇ ਆਇਆ। ਮੈਂ ਉਸ ਚੀਜ਼ ਦਾ ਐਵੀਡੈਂਸ ਦਊਂਗਾ, ਇਹ ਮੈਂ ਨਹੀਂ ਕਹਿ ਰਿਹਾ। ਇਸ ਕਰਕੇ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਗਾਉਣਾ ਚਾਹੁੰਦਾ। ਮੇਰੇ ਲਈ ਕੋਈ, ਮੇਰੇ ਕੋਲ ਕਿਸੇ ਨੇ ਪੈਸੇ ਨਹੀਂ ਮੰਗੇ, ਪਰ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਤੁਸੀਂ ਇੱਕ ਮੁੱਖ ਮੰਤਰੀ ਸੀ, ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸੀ, ਤੁਹਾਡੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ ਕਿ ਤੁਹਾਡੇ ਤੁਹਾਡੇ ਸਮੇਂ ਦੇ ਵਿੱਚ ਲੋਕ ਕਿੱਦਾਂ ਇਹ ਮਾਫੀਆ ਨੂੰ ਚਲਾ ਰਹੇ ਆ, ਕਿੱਦਾਂ ਪ੍ਰਸ਼ਾਸਨ ਚਲਾ ਰਿਹਾ। ਮੈਨੂੰ ਅਫਸਰ ਕਹਿ ਰਹੇ ਆ ਕਿ ਲਾਟਰੀ ਚੱਲਣ ਦੇ, ਛੱਡ ਪਰੇ, ਤੂੰ ਇਸ ਕੰਮ 'ਚ ਨਾ ਪੈ, ਤੂੰ ਆਪਣਾ ਹਿੱਸਾ ਲੈ ਲੈ। ਪਰ ਮੈਂ ਮੁੱਖ ਮੰਤਰੀ ਸਾਹਿਬ ਅੱਜ ਕੰਟਰੋਲ ਤੋਂ ਬਾਹਰ ਹੋ ਗਿਆ। ਤੁਸੀਂ ਇਲੈਕਸ਼ਨ ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੈ, ਹੋਰ ਲੈ ਜਾਓ ਬੰਦੇ, ਹੋਰ ਤੋੜ ਲਓ, ਦੇ ਦਿਓ ਲੋਕਾਂ ਨੂੰ ਚੇਅਰਮੈਨੀਆਂ, ਦੇ ਦਿਓ ਲੋਕਾਂ ਨੂੰ ਵਾਈਸ ਚੇਅਰਮੈਨੀਆਂ, ਦੇ ਦਿਓ ਲੋਕਾਂ ਨੂੰ ਪੈਸੇ, ਪਰ ਤੁਸੀਂ ਮੇਰੇ ਪਰਿਵਾਰ, ਮੇਰੇ ਬੱਚਿਆਂ ਦੇ ਬਾਰੇ ਬਹੁਤ ਗਲਤ ਬੋਲ ਰਹੇ ਹੋ। ਮੇਰੀ ਬੇਟੀ ਹੈ, ਮੇਰੀ ਬੇਟੀ ਹੈ ਸੋਲਾਂ ਸਾਲ ਦੀ। ਤੁਸੀਂ ਅੱਜ ਮੇਰੇ ਬੱਚੇ ਮੈਨੂੰ ਕੀ ਜਵਾਬ ਦੇਣਗੇ ਕਿ ਉਸ ਦਾ ਬਾਪ, ਜਿਹਨੂੰ ਇੱਕ ਮੁੱਖ ਮੰਤਰੀ ਜਿਹਦੇ ਘਰ ਧੀ ਨੇ ਜਨਮ ਲਿਆ, ਤੁਹਾਡੀ ਵੀ ਧੀ ਹੈ, ਉਹੀ ਉਦਾਂ ਹੀ ਮੇਰੀਆਂ ਧੀ ਵੀ ਹੈ, ਮੇਰੇ ਘਰ ਵੀ ਤਿੰਨ ਧੀ ਹੈ, ਮੈਂ ਵੀ ਆਪਣੇ ਘਰਦਿਆਂ ਨੂੰ ਜਵਾਬ ਦੇਈ ਹਾਂ। ਪਰ ਤੁਸੀਂ ਇੱਕ ਬਾਪ ਦੇ ਨਾਤੇ ਕਿਸੇ ਦਾ ਪਰਿਵਾਰ ਨਹੀਂ ਦੇਖਿਆ, ਪਰ ਤੁਸੀਂ ਮੈਨੂੰ ਭੰਡਣ ਦੇ ਲਈ ਇੱਕ ਵੋਟ ਦੇ ਖਾਤਰ ਅੱਜ ਆਪਣੇ ਲੋਕਾਂ ਨੂੰ ਗਲਤ ਨਹੀਂ ਕਹਿ ਰਹੇ, ਸਾਰੇ ਦਾ ਸਾਰਾ ਗਲਤ ਸ਼ੀਤਲ ਅੰਗੁਰਾਲ ਨੂੰ ਬਣਾ ਦਿੱਤਾ। ਮੁੱਖ ਮੰਤਰੀ ਸਾਹਿਬ, ਮੈਂ ਅਗਰ ਕਿਸੇ ਦੇ ਕੋਲ ਚਾਹ ਦਾ ਕੱਪ ਵੀ ਪੀਤਾ ਹੋਵੇ, ਕੋਈ ਬੰਦਾ ਤੁਹਾਡੇ ਡਰ ਤੋਂ ਬਿਨਾ, ਤੁਹਾਡੀ ਦਹਿਸ਼ਤ ਤੋਂ ਬਿਨਾ ਕੇ ਕਹਿ ਦੇਵੇ ਸ਼ੀਤਲ ਅੰਗੁਰਾਲ ਨੇ ਚਾਹ ਦਾ ਕੱਪ ਵੀ ਮੰਗਿਆ, ਮੈਂ ਜਲੰਧਰ ਸ਼ਹਿਰ ਛੱਡ ਕੇ ਕਿਸੇ ਹੋਰ ਸ਼ਹਿਰ ਚਲਾ ਜਾਊਂਗਾ, ਇਸ ਇਲਾਕੇ ਦੀ ਸੇਵਾ ਨਹੀਂ ਕਰਾਂਗਾ। ਮੈਂ ਅੱਜ ਤੱਕ ਕਿਸੇ ਕੋਲ ਚਾਹ ਦਾ ਕੱਪ ਨਹੀਂ ਪੀਤਾ। ਜਿਹੜੀ ਮੈਨੂੰ ਤਨਖਾਹ ਮਿਲਦੀ ਹੈ ਗਵਰਨਮੈਂਟ ਦੇ ਕੋਲੋਂ, ਮੈਂ ਉਹ ਵੀ ਲੋਕਾਂ ਨੂੰ ਸਮਰਪਿਤ ਕਰਦਾ ਸੀ, ਕਦੀ ਮੈਂ ਉਹ ਤਨਖਾਹ ਦਾ ਇਸਤੇਮਾਲ ਨਹੀਂ ਕੀਤਾ। ਇਦਾਂ ਦਾ ਇਮਾਨਦਾਰ ਬੰਦਾ ਜਿਹਨੇ ਆਪਣੇ ਘਰ ਨੂੰ, ਅੱਜ ਘਰ ਦੇ ਵਿੱਚ ਮੇਰੇ ਤੋਂ ਬਹੁਤ ਉਮੀਦਾਂ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ, ਅੱਜ ਤੁਸੀਂ ਮੇਰੀ ਛਵੀ ਖਰਾਬ ਕਰਨ ਦੇ ਲਈ, ਮੇਰੇ ਪਰਿਵਾਰ ਤੇ ਦਾਗ ਲਾਉਣ ਦੇ ਲਈ ਆਏ ਦਿਨ ਜੋ ਦਿਲ ਚਾਹੁੰਦਾ ਬੋਲਦੇ ਹੋ, ਤੁਹਾਡੇ ਮੰਤਰੀ ਬੋਲਦੇ ਆ। ਪਹਿਲੇ ਆਪਣੇ ਅੰਦਰ ਝਾਂਕ ਕੇ ਦੇਖੋ ਤੁਸੀਂ ਆਪਣੇ ਹਲਕਿਆਂ ਦਾ ਕੀ ਹਾਲਾਤ ਕੀਤਾ। ਅੱਜ ਸਰਕਾਰ ਇਲੈਕਸ਼ਨ ਲੜ ਰਹੀ ਹੈ, ਧੱਕਾ ਕਰ ਰਹੀ ਹੈ, ਇਹਨਾਂ ਲੋਕਾਂ ਨੂੰ ਹੀ ਪੁੱਛਾਂਗਾ ਜਿਹੜੇ ਲੋਕ ਅੱਜ ਚੇਅਰਮੈਨੀਆਂ ਦੇ ਲਾਲਚ ਜਾ ਰਹੇ ਆ, ਅੱਜ ਜਿਹੜੇ ਲੋਕ ਗਨਮੈਨਾਂ ਦੇ ਲਾਲਚ ਜਾ ਰਹੇ ਆ, ਜਿਹੜੇ ਲੋਕਾਂ ਦੀ ਬੋਲੀ ਲੱਗ ਰਹੀ ਹੈ ਵੀਹ ਲੱਖ, ਪੰਦਰਾਂ ਲੱਖ, ਪੱਚੀ ਲੱਖ, ਤੀਹ ਲੱਖ, ਇਹਨਾਂ ਲੋਕਾਂ ਨੂੰ ਲੋਕ ਗਲੀ 'ਚ ਨਹੀਂ ਵੜਨ ਦੇਣਗੇ। ਅੱਜ ਤੁਹਾਡਾ ਕੈਂਡੀਡੇਟ ਕਹਿ ਰਿਹਾ ਮੈਂ ਮੰਤਰੀ ਬਣ ਰਿਹਾ, ਮੰਤਰੀ ਬਣ ਰਿਹਾ, ਉਹਨਾਂ ਦੀ ਰਿਕਾਰਡਿੰਗਾਂ ਵੀ ਹੈ ਮੇਰੇ ਕੋਲ। ਇਦਾਂ ਮੰਤਰੀ ਬਣਾ ਕੇ, ਜੇ ਉਹਨਾਂ ਨੇ ਮੰਤਰੀ ਬਣ ਕੇ ਪਹਿਲੇ ਕੰਮ ਕੀਤਾ ਹੁੰਦਾ, ਅੱਜ ਮੇਰੀ ਇਹ ਜਗ੍ਹਾ ਨਾ ਹੁੰਦੀ, ਅੱਜ ਉਹੀ ਰਾਜ ਕਰਦੇ। ਉਹਨਾਂ ਦੇ ਪਿਤਾ ਜੀ ਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਦਿੱਤਾ ਸੀ। ਉਹਨਾਂ ਦੇ ਜਿਹੜਾ ਮੰਦਬੁੱਧੀ ਪੁੱਤਰ ਹੈ ਨਾ, ਇਹਨੇ ਇਲਾਕੇ ਦਾ ਬੇੜਾ ਗਰਕ ਕੀਤਾ, ਇਲਾਕੇ ਦਾ। ਇਸ ਕਰਕੇ ਇਹ ਨਹੀਂ ਮੈਨੂੰ ਜ਼ਰੂਰਤ ਕੋਈ ਤੁਸੀਂ ਧੱਕਾ ਕਰ ਦਿਓਗੇ, ਮੇਰੇ ਲੋਕਾਂ ਨੂੰ ਅੰਦਰ ਜੇਲ੍ਹ 'ਚ ਦੇ ਦਿਓਗੇ, ਮੈਨੂੰ ਜੇਲ੍ਹ 'ਚ ਦੇ ਦਿਓਗੇ ਕਿ ਮੈਂ ਕੋਈ ਡਰਨ ਵਾਲਾ। ਜਿਸ ਦਿਨ ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ, ਮੁੱਖ ਮੰਤਰੀ ਸਾਹਿਬ, ਇੱਕ ਦਿਨ ਮਰਨਾ ਚੰਗਾ। ਜਿਸ ਦਿਨ ਆਣੀ ਹੈ ਕੋਈ ਰੋਕ ਨਹੀਂ ਸਕਦਾ ਮੈਨੂੰ। ਪਰ ਆਪਣੇ ਜਿਹੜੇ ਚੋਰ ਐਮਐਲਏ, ਜਿਹੜੇ ਅੱਜ ਮੇਰੇ ਖਿਲਾਫ ਝੂਠਾ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਪਹਿਲੇ ਇੱਥੋਂ ਚਲਦਾ ਕਰੋ। ਅੱਜ ਜਦ ਮੈਂ ਪਾਰਟੀ ਛੱਡ ਕੇ ਤਿਆਰ ਹੋਇਆ ਸੀ, ਉਦੋਂ ਇਹ ਲੋਕ ਮੈਨੂੰ ਰੋਜ਼ ਕਹਿੰਦੇ ਸੀ ਸਾਨੂੰ ਵੀ ਲੈ ਜਾ, ਸਾਨੂੰ ਵੀ ਲੈ ਜਾ, ਸਾਨੂੰ ਵੀ ਅਮਿਤ ਸ਼ਾਹ ਨਾਲ ਮਿਲਾ ਦੇ।
ਉਹਨਾਂ ਦੀਆਂ ਰਿਕਾਰਡਿੰਗਾਂ ਵੀ ਦਵਾਂਗਾ, ਹਰ ਚੀਜ਼ ਦਾ ਐਵੀਡੈਂਸ। ਮੁੱਖ ਮੰਤਰੀ ਸਾਹਿਬ, ਮੈਂ ਇਲੈਕਸ਼ਨ ਲੜ ਰਿਹਾ ਪਾਰਟੀ ਟਿਕਟ ਦੇ ਉੱਤੇ, ਤੁਸੀਂ ਮੁੱਖ ਮੰਤਰੀ ਹੋ, ਮੈਨੂੰ ਹੁਣੇ ਬੁਲਾਓ, ਕਿੱਥੇ ਬੁਲਾਣਾ ਹੈ, ਮੈਂ ਇਮੀਡੀਏਟ ਤੁਹਾਡੇ ਕੋਲ ਆਵਾਂਗਾ, ਕਿਉਂਕਿ ਤੁਸੀਂ ਮੁੱਖ ਮੰਤਰੀ ਹੋ ਸੂਬੇ ਦੇ। ਤੁਹਾਡੀ ਮੇਰੀ ਵਿਚਾਰਧਾਰਾ ਰਲਦੀ ਕਿ ਨਹੀਂ ਰਲਦੀ, ਉਹ ਬਾਅਦ ਦੀ ਗੱਲ ਹੈ। ਬੁਲਾਓ ਮੈਨੂੰ ਕਿੱਥੇ ਹੈ, ਮੈਂ ਪੰਜਾਂ ਮਿੰਟਾਂ 'ਚ ਐਵੀਡੈਂਸ ਲੈ ਕੇ ਤੁਹਾਡੇ ਕੋਲ ਪਹੁੰਚਦਾ। ਪਰ ਮੇਰੇ ਨਾਲ ਇੱਕ ਪ੍ਰੋਮਿਸ ਹੈ ਕਿ ਉਹਨਾਂ ਖਿਲਾਫ ਕਾਰਵਾਈ ਕੀ ਕਰੋਗੇ? ਉੱਦਾਂ ਕਾਰਵਾਈ ਨਹੀਂ ਚਾਹੀਦੀ ਜਿੱਦਾਂ ਪਹਿਲੇ ਕੀਤੀ ਹੈ ਮੰਤਰੀਆਂ ਔਰ ਐਮਐਲਏ ਦੇ ਖਿਲਾਫ, ਉਹ ਕਾਰਵਾਈ ਨਹੀਂ। ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੱਟਣ ਨੂੰ ਤਿਆਰ ਹੋ ਤੇ ਮੈਂ ਤੁਹਾਨੂੰ ਪ੍ਰੂਫ ਦੇਣ ਨੂੰ ਤਿਆਰ ਹੈ, ਪਰ ਇੰਨਾ ਮੈਨੂੰ ਜਲੀਲ ਨਾ ਕਰੋ, ਮੇਰੇ ਬੱਚਿਆਂ ਨੂੰ ਗਾਲਾਂ ਨਾ ਕੱਢੋ। ਮੇਰੇ ਬੱਚੇ ਇਦਾਂ ਦੇ ਗੁਨਾਹਗਾਰ ਨਹੀਂ ਹੈ, ਉਹਨਾਂ ਨੇ ਕੋਈ ਹਰਾਮ ਦੀ ਕਮਾਈ ਨਹੀਂ ਖਾਧੀ, ਕਿਸੇ ਦਾ ਗਲਤ ਪੈਸਾ ਨਹੀਂ ਖਾਧਾ। ਅੱਜ ਮੇਰੇ ਬੱਚਿਆਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਇੱਕ ਵੋਟ ਦੇ ਖਾਤਰ। ਪਰ ਮੈਂ ਆਪਣੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਰਿਹਾ ਕਿ ਜਿਹੜੇ ਲੋਕ ਮੇਰੇ ਲਈ ਧੁਰ ਪ੍ਰਚਾਰ ਕਰ ਰਹੇ ਆ, ਜਿਹੜੇ ਲੋਕ ਮੇਰੇ ਲਈ ਮੇਰੇ ਬੱਚਿਆਂ ਦੇ ਧੁਰ ਪ੍ਰਚਾਰ ਕਰ ਰਹੇ ਆ, ਮੈਂ ਝੋਲੀ ਅੱਡ ਕੇ ਅਰਦਾਸ ਕਰ ਰਿਹਾ ਕਿ ਜੇ ਮੈਂ ਕਿਸੇ ਦਾ ਬੁਰਾ ਕੀਤਾ ਹੈ, ਪਰਮਾਤਮਾ ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਮੇਰੇ ਉੱਤੇ ਗਲਤ ਉਂਗਲ ਉਠਾ ਰਹੇ ਆ, ਜਿਹੜੇ ਲੋਕ ਮੇਰੇ ਪਰਿਵਾਰ ਬਾਰੇ ਗਲਤ ਬੋਲ ਰਹੇ ਆ, ਮੇਰੀ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਉਹਨਾਂ ਦਾ ਵੀ ਕੱਖ ਨਾ ਰਵੇ, ਕੱਖ ਨਾ ਰਵੇ। ਪਰਮਾਤਮਾ ਉਹਨਾਂ ਨੂੰ ਸਜ਼ਾ ਦੇਵੇ, ਪਤਾ ਲੱਗੇ ਕਿਸੇ ਦੀ ਧੀ ਦੇ ਬਾਪ ਨੂੰ ਕਿੱਦਾਂ ਜਲੀਲ ਕਰੀਦਾ। ਇਹ ਉਹਨਾਂ ਨੂੰ ਪਤਾ ਲੱਗੇਗਾ, ਉਹਨਾਂ ਨੂੰ ਸਜ਼ਾ ਭੁਗਤਣੀ ਪਏਗੀ ਜਦ ਉਹਨਾਂ ਦੇ ਘਰ ਵੀ ਇਦਾਂ ਦੇ ਹਾਲਾਤ ਬਣਨਗੇ ਜਿੱਦਾਂ ਅੱਜ ਮੇਰੀ ਧੀ ਦੇ ਬਾਪ ਨੂੰ ਤੁਸੀਂ ਬਦਨਾਮ ਕਰ ਰਹੇ ਹੋ। ਸਿਰਫ ਤੇ ਸਿਰਫ ਅੱਜ ਉਹ ਲੋਕ ਜਿਹੜੇ ਮਾਫੀਆ ਨਾਲ ਕੰਮ ਕਰਦੇ ਸੀ, ਜਦ ਮੇਰੇ ਨਾਲ ਚੱਲਦੇ ਸੀ ਉਹ ਬੁੱਕੀ ਸੀ, ਉਹ ਮੈਚਾਂ ਦਾ ਕੰਮ ਕਰਦੇ ਸੀ, ਸੱਟੇ ਦਾ ਕੰਮ ਕਰਦੇ ਸੀ, ਅੱਜ ਉਹ ਤੁਹਾਡੇ ਜਲਸੇ ਕਰਾ ਰਹੇ ਆ। ਅੱਜ ਬੁੱਕੀ ਖਤਮ, ਅੱਜ ਗੁੰਡਾ ਰਾਜ ਖਤਮ। ਅੱਜ ਜਿਹੜੇ ਲੋਕ ਮੈਨੂੰ ਮੇਰੇ ਨਾਲ ਚੱਲ ਪਵੇ ਸਵੇਰੇ, ਉਹ ਗੁੰਡਾ ਬਣ ਜਾਂਦਾ ਹੈ। ਜਿਹੜੇ ਤੁਹਾਡੇ ਜਲਸੇ ਕਰਾਣ, ਤੁਹਾਡੀ ਮੀਟਿੰਗਾਂ ਕਰਾਣ, ਉਹ ਪਵਿੱਤਰ ਲੋਕ ਹੈ। ਮੁੱਖ ਮੰਤਰੀ ਸਾਹਿਬ, ਲੈ ਜਾਓ ਜਿੰਨੇ ਬੰਦੇ ਲੈਣੇ ਲੈ ਜਾਓ, ਕੋਈ ਫਰਕ ਨਹੀਂ। ਮੇਰੇ ਨਾਲ ਕਾਰਜਕਰਤਾ ਖੜਾ ਹੈ, ਮੇਰੀ ਪਾਰਟੀ ਖੜੀ ਹੈ। ਮੇਰੀ ਪਾਰਟੀ ਮੈਨੂੰ ਕਹੇ ਧੁੱਪ 'ਚ ਬੈਠ ਕੇ ਸੇਵਾ ਕਰਨੀ ਹੈ, ਮੈਂ ਉਹ ਵੀ ਕਰਨ ਨੂੰ ਤਿਆਰ ਹੈ। ਪਰ ਤੁਸੀਂ ਨੈਤਿਕ ਆਧਾਰ ਦੇ ਉੱਤੇ ਜਾਂ ਅਸਤੀਫਾ ਦਿਓ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਜਿਨ੍ਹਾਂ ਦੇ ਸਿਰਫ ਮੈਂ ਹਿੰਟ ਦੇਣ ਜਾ ਰਿਹਾ ਕਿ ਦੋਸਤੋ, ਲਾਟਰੀ ਕੌਣ ਚਲਾਉਂਦਾ ਸੀ? ਕਿਹੜਾ ਮੈਨੂੰ ਕਹਿੰਦਾ ਸੀ ਕਿ ਪੱਚੀ ਲੱਖ ਰੁਪਏ ਮਹੀਨਾ ਲਵਾਂਗਾ, ਲਾਟਰੀ ਚੱਲਣ ਦੇ, ਲਾਟਰੀ ਬੰਦ ਨਾ ਕਰ। ਸਿਰਫ ਤੇ ਸਿਰਫ ਮੈਂ ਤੁਹਾਡੇ ਵਿੱਚ ਹਿੰਟ ਲੈ ਕੇ ਆ ਰਿਹਾ। ਬਾਕੀ ਪੰਜ ਤਰੀਕ ਤੱਕ ਅਗਰ ਮੁੱਖ ਮੰਤਰੀ ਨੇ ਮੈਨੂੰ ਨਹੀਂ ਬੁਲਾਇਆ, ਮੁੱਖ ਮੰਤਰੀ ਨੇ ਇਹਨਾਂ ਚੋਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਪੰਜ ਤਰੀਕ ਜਲੰਧਰ ਸ਼ਹਿਰ ਦੀ ਸਾਰੀ ਮੀਡੀਆ ਲੈ ਕੇ ਇੱਕ ਇੱਕ ਆਡੀਓ ਤੁਹਾਡੇ ਵਿੱਚ ਲੈ ਕੇ ਆਵਾਂਗਾ। ਉਸ ਤੋਂ ਬਾਅਦ ਤੁਸੀਂ ਫੈਸਲਾ ਕਰਿਓ ਕਿ ਜੇ ਮੈਨੂੰ ਚੋਰ ਕਹਿੰਦੇ ਆ, ਉਚੱਕਾ ਕਹਿੰਦੇ ਆ, ਬਦਮਾਸ਼ ਕਹਿੰਦੇ ਆ, ਦਲ ਬਦਲੂ ਕਹਿੰਦੇ ਆ, ਕਿ ਮੈਨੂੰ ਵੋਟ ਦੇਣੀ ਹੈ ਕਿ ਇਹਨਾਂ ਚੋਰਾਂ ਨੂੰ ਵੋਟ ਦੇਣੀ ਹੈ ਜਿਹੜੇ ਅੱਜ ਲਾਟਰੀ ਚਲਾ ਰਹੇ ਆ, ਮਾਫੀਆ ਚਲਾ ਰਹੇ ਆ, ਜਿਨ੍ਹਾਂ ਦੇ ਰਿਸ਼ਤੇਦਾਰ ਅੱਜ ਕਬਜ਼ੇ ਦੀਆਂ ਜ਼ਮੀਨਾਂ ਲੈ ਰਹੇ ਆ, ਅੱਜ ਉਹਨਾਂ ਦੀਆਂ ਉੱਥੇ ਗਰੰਟੀਆਂ।
ਅੱਜ ਉਸ ਚੌਂਕੀ ਇੰਚਾਰਜ ਨੂੰ ਪੁੱਛੋ ਜਿਹਦੇ ਖਿਲਾਫ ਕਾਰਵਾਈ ਕਰਾਈ, ਇਹਦੇ ਟੱਬਰ ਨੇ ਕਿੰਨੇ ਪੈਸੇ ਲਏ। ਅੱਜ ਉਹ ਪਲਾਟ ਵਾਲੇ ਨੂੰ ਪੁੱਛੋ ਜਿਨ੍ਹਾਂ ਦੇ ਲੋਕਾਂ ਦੇ ਪਲਾਟ ਕਬਜ਼ੇ ਕਰਕੇ ਅੱਜ ਕੁੜਮ ਦੇ ਨਾਲ ਗਰੰਟੀ ਪਵਾਈ ਹੈ। ਇਹਨਾਂ ਸਾਰਿਆਂ ਖਿਲਾਫ ਈਡੀ ਤੋਂ ਕਾਰਵਾਈ, ਸੀਬੀਆਈ ਤੋਂ ਕਾਰਵਾਈ, ਵਿਜੀਲੈਂਸ ਤੋਂ ਕਾਰਵਾਈ ਮੈਂ ਕਰਾਉਂਗਾ ਦਸ ਤਰੀਕ ਤੋਂ ਬਾਅਦ। ਦੇਖਦਾ ਕੌਣ ਰੋਕਦਾ ਹੈ। ਮੇਰੇ ਕੋਲ ਅੱਜ ਕਿਸੇ ਦੀ ਕੋਈ ਦੁਕਾਨ ਦਾ ਲੈਂਟਰ ਪੈਂਦਾ, ਪੰਜ ਲੱਖ ਰੁਪਏ ਰੇਟ ਹੈ ਤੁਹਾਡੇ ਐਮਐਲਏ ਦਾ। ਕੋਈ ਕਲੋਨੀ ਕਰਦਾ, ਪੱਚੀ ਲੱਖ ਰੇਟ ਹੈ। ਅਗਰ ਕੋਈ ਮੋਲ ਬਣਾਉਂਦਾ, ਉਹਦਾ ਪੰਜਾਹ ਲੱਖ ਰੇਟ ਹੈ। ਅਗਰ ਅੱਜ ਕੋਈ ਛੱਤ ਪਾਵੇ, ਉਹਦਾ ਦੋ ਲੱਖ ਰੁਪਏ ਰੇਟ ਹੈ। ਉੱਥੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਆਪਣੀਆਂ ਅੱਖਾਂ ਖੋਲੋ। ਸਿਰਫ ਤੇ ਸਿਰਫ ਮੈਂ ਤੁਹਾਨੂੰ ਹਿੰਟ ਦੇਣ ਜਾ ਰਿਹਾ ਕਿ ਤੁਸੀਂ ਅਗਰ ਪੰਜ ਤਰੀਕ ਤੱਕ ਮੇਰੇ ਕੋਲ ਐਵੀਡੈਂਸ ਨਹੀਂ ਮੰਗਾਏ, ਇਹ ਮੈਂ ਸਾਰੀਆਂ ਰਿਕਾਰਡਿੰਗਾਂ ਲੈ ਕੇ ਜਨਤਾ 'ਚ ਜਾਵਾਂਗਾ, ਜਨਤਾ ਜੋ ਫੈਸਲਾ ਕਰੇਗੀ। ਇਹ ਲੋ, ਪਹਿਲੇ ਆਪਣੇ ਮਾਨਯੋਗ ਰਮਨ ਅਰੋੜਾ ਐਮਐਲਏ ਸਾਹਿਬ ਦੀ ਰਿਕਾਰਡਿੰਗ ਸੁਣੋ, ਜਿਹੜੇ ਮੈਨੂੰ ਪੱਚੀ ਲੱਖ ਦਾ ਲਾਲਚ ਦੇ ਰਹੇ ਆ।
ਤੇਰੇ ਕਰਕੇ, ਯਕੀਨ ਕਰੀ, ਝੂਠ ਬੋਲਦਾ ਰੱਬ ਕੌਣ ਪਾਵੇ, ਪੱਚੀ ਲੱਖ ਰੁਪਈਆ ਘੱਟ ਆਇਆ ਤੇਰਾ, ਤੇਰੇ ਹਲਕੇ ਦਾ।
ਮੇਰੇ ਹਲਕੇ ਦਾ ਪੱਚੀ ਲੱਖ ਰੁਪਇਆ ਘੱਟ ਜਾ ਰਿਹਾ ਲਾਟਰੀਆਂ ਦਾ। ਇਸ ਤੋਂ ਅਗਲੀ ਰਿਕਾਰਡਿੰਗ ਪੂਰੀ ਦਵਾਂਗਾ। ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਮੈਂ ਤੁਹਾਨੂੰ ਪੂਰੀ ਰਿਕਾਰਡਿੰਗ ਦਵਾਂਗਾ। ਤੁਹਾਡਾ ਐਮਐਲਏ ਮੈਨੂੰ ਕਹਿ ਰਿਹਾ ਕਿ ਲਾਟਰੀਆਂ ਦਾ ਜਿਹੜਾ ਪੈਸਾ ਏ, ਤੇਰੇ ਹਿੱਸੇ ਦਾ ਪੱਚੀ ਲੱਖ ਰੁਪਈਆ ਨਾ ਕਰ ਬੰਦ, ਲੈ ਲੈ। ਪਹਿਲੇ ਮੈਨੂੰ ਆਫਰ ਦੇ ਰਿਹਾ ਦਸ ਲੱਖ ਦੀ, ਫਿਰ ਦੇ ਰਿਹਾ ਬਾਰਾਂ ਲੱਖ ਦੀ। ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਲੈ ਕੇ ਆਵਾਂਗਾ ਜਨਤਾ ਦੇ ਵਿੱਚ। ਸਿਰਫ ਮੈਂ ਇਸ ਕਰਕੇ ਨਹੀਂ ਬੋਲ ਰਿਹਾ ਸੀ ਕਿ ਮੇਰੀ ਲੜਾਈ ਵਿਚਾਰਧਾਰਾ ਦੀ ਹੈ। ਮੈਂ ਜ਼ਿਆਦਾ ਨਹੀਂ ਬੋਲਣਾ। ਮੈਂ ਪਾਰਟੀ ਦੇ ਖਿਲਾਫ ਪ੍ਰਚਾਰ ਕਰ ਰਿਹਾ, ਤੁਹਾਡੀ ਪਾਰਟੀ ਦੇ ਡਟ ਕੇ ਖਿਲਾਫ ਬੋਲ ਰਿਹਾ। ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਮੈਂ ਉਹ ਲੋਕਾਂ ਦੇ ਘਰ ਲੈ ਕੇ ਜਾ ਰਿਹਾ, ਸੱਚ ਔਰ ਝੂਠ ਦੀ ਲੜਾਈ। ਪਰ ਤੁਸੀਂ ਮਜਬੂਰ ਕਰਤਾ ਮੈਨੂੰ ਮੁੱਖ ਮੰਤਰੀ ਸਾਹਿਬ, ਅੱਜ ਮਜਬੂਰ ਕਰਤਾ। ਸ਼ਾਇਦ ਮੇਰਾ ਕੋਈ ਕਤਲ ਵੀ ਕਰਦੇ, ਮੇਰੇ ਪਰਿਵਾਰ ਨੂੰ ਕੋਈ ਮਾਰ ਵੀ ਦਵੇ। ਪੰਜ ਤਰੀਕ ਤੱਕ ਜਿਹੜੀਆਂ ਰਿਕਾਰਡਿੰਗਾਂ ਹੈ, ਇਸ ਨੂੰ ਲੈਣ ਦੇ ਲਈ ਮੇਰਾ ਕੋਈ ਨੁਕਸਾਨ ਵੀ ਕਰਦੇ ਤਾਂ ਵੀ ਜਨਤਾ ਵਿੱਚ ਪਹੁੰਚਣਗੀਆਂ। ਮੈਂ ਅਗਰ ਇਸ ਦੁਨੀਆ ਤੇ ਰਿਹਾ ਜਾਂ ਨਾ ਰਿਹਾ, ਜਿਹੜੀਆਂ ਇਹ ਰਿਕਾਰਡਿੰਗਾਂ ਪੰਜ ਤਰੀਕ ਨੂੰ ਇੱਕ ਇੱਕ ਰਿਕਾਰਡ।